Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਬੀਬੀ ਜਗੀਰ ਕੌਰ ਵਾਲੇ ਮਸਲੇ ਨੂੰ ਤੂਲ ਦਿੱਤੀ ਜਾ ਰਹੀ ਹੈ। ਦਰਅਸਲ ਨੋਮੀਨੇਸ਼ਨ ਭਰਨ ਆਏ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਬੀਬੀ ਜਗੀਰ ਕੌਰ ਦੇ ਨਾਲ ਹਾਸਾ ਮਜ਼ਾਕ ਕੀਤਾ ਗਿਆ ਸੀ ਤੇ ਜਿਸ ਨੂੰ ਲੈ ਕੇ ਮਹਿਲਾ ਆਯੋਗ ਦੇ ਵੱਲੋਂ ਵੀ ਸੂਮੋਟੋ ਲੈਂਦਿਆਂ ਨੋਟਿਸ ਜਾਰੀ ਕੀਤਾ ਗਿਆ ਤੇ ਇਸ ਦੇ ਚਲਦਿਆਂ ਕਾਂਗਰਸੀ ਆਗੂ ਡਾਕਟਰ ਨਵਜੋਤ ਦਾਈਆ ਦੇ ਵੱਲੋਂ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ ਵਿਰੋਧੀ ਪਾਰਟੀਆਂ ਦੇ ਨੁਮਾਇੰਦੇ ਵੀਡੀਓ ਨੂੰ ਅਲੱਗ ਤਰੀਕੇ ਦੇ ਨਾਲ ਐਡਿਟ ਕਰਕੇ ਆਪਣੀ ਸੋਸ਼ਲ ਮੀਡੀਆ ਪੇਜਾਂ ਦੇ ਉੱਤੇ ਪਾ ਰਹੇ ਹਨ ਅਤੇ ਜਿਸ ਨੂੰ ਲੈ ਕੇ ਨਵਜੋਤ ਦਾਈਆ ਦੇ ਵੱਲੋਂ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਬੀਬੀ ਜਗੀਰ ਕੌਰ ਅਤੇ ਚਰਨਜੀਤ ਸਿੰਘ ਚੰਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਕੇ ਚਰਨਜੀਤ ਸਿੰਘ ਚੰਨੀ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਜੋ ਕੁਝ ਐਂਟੀ ਸੋਸ਼ਲ ਐਲੀਮੈਂਟਸ ਨੇ ਬਹੁਤ ਵਾਇਰਲ ਕੀਤੀ ਹੋਈ ਹੈ, ਉਹਦੇ ਬਾਰੇ ਅੱਜ ਕੰਪਲੇਂਟ ਕਮਿਸ਼ਨਰ ਜਲੰਧਰ ਪੁਲਿਸ ਦੇ ਦੇਣ ਲਈ ਗਏ ਸੀ। ਉਹ ਉਸ ਦਿਨ ਜਿੱਦਣ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਾਗਜ਼ ਭਰਨ ਲਈ ਗਏ, ਅਸੀਂ ਸਾਰੇ ਜਣੇ ਇਕੱਠੇ ਮੌਜੂਦ ਸਨ ਔਰ ਬਹੁਤ ਸਾਰੇ ਸੀਨੀਅਰ ਲੀਡਰ ਵੀ ਸਾਡੇ ਨਾਲ ਸੀ। ਸੋ ਉਹਨਾਂ ਨੇ ਉੱਥੇ ਬਹੁਤ ਅਦਬ ਔਰ ਸਤਿਕਾਰ ਦੇ ਨਾਲ ਦੋਨੋਂ ਲੀਡਰਾਂ ਦੇ ਵਿੱਚ ਆਪਸੀ ਆਦਾਨ ਪ੍ਰਦਾਨ ਹੋਇਆ, ਪਰ ਕੁਝ ਸ਼ਰਾਰਤੀ ਅਨਸਰਾਂ ਨੇ ਇਸ ਵੀਡੀਓ ਨੂੰ ਤੋੜ ਮਰੋੜ ਕੇ ਸੋਸ਼ਲ ਮੀਡੀਆ ਤੇ ਪਾਇਆ। ਜਿਹੜੇ ਵੀ ਅਨਸਰਾਂ ਨੇ ਇਹ ਕਾਰ- ਕਾਰ- ਕੰਮ- ਕੰਮ ਕੀਤਾ, ਉਹਨਾਂ ਦੇ ਖਿਲਾਫ ਅੱਜ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ ਕਿ ਇਹਨਾਂ ਦੇ ਉੱਤੇ ਐਫ ਆਈ ਆਰ ਲੌਜ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ, ਕਿਉਂਕਿ ਇਹੋ ਜਿਹੀਆਂ ਅਣਸੁਖਾਵੀਆਂ ਘਟਨਾਵਾਂ ਸਾਡੇ ਸਮਾਜ ਨੂੰ ਬਹੁਤ ਪਿਛੋੜਦੀਆਂ ਨੇ, ਕਿਉਂਕਿ ਬੀਬੀ ਜਗੀਰ ਕੌਰ ਜੀ ਬਹੁਤ ਸਤਿਕਾਰਤ ਔਰ ਬਹੁਤ ਸੀਨੀਅਰ ਸਾਡੇ ਵੱਡੇ ਭੈਣਾਂ ਵਾਂਗ ਔਰ ਇੱਕ ਬਹੁਤ ਵੱਡੇ ਸਾਡੇ ਧਾਰਮਿਕ ਲੀਡਰ ਵੀ ਹੈਗੇ ਨੇ, ਔਰ ਸਾਡੇ ਜਿਹੜੇ ਚੀਫ ਮਿਨਿਸਟਰ ਸਾਹਿਬ ਹੈ ਸਾਬਕਾ ਚਰਨਜੀਤ ਸਿੰਘ ਚੰਨੀ ਜੀ, ਉਹ ਵੀ ਬਹੁਤ ਵੱਡੇ ਲੀਡਰ ਹੈ। ਸੋ ਜੇ ਇਹਨਾਂ ਲੀਡਰਾਂ ਦੇ ਪ੍ਰਤੀ ਇਹ ਜਿਹੜੇ ਹੈਗੇ ਨੇ IT ਵਾਲੇ, ਜੇ ਉਹ ਇਦਾਂ ਦੀ ਅਹ, ਜੇ ਉਹਨਾਂ ਦੇ ਬਾਰੇ ਇਦਾਂ ਦੀਆਂ ਪ੍ਰਤੀਕਿਰਿਆਵਾਂ ਪਬਲਿਕ ਦੇ ਵਿੱਚ ਪੇਸ਼ ਕਰਨਗੇ ਤਾਂ ਆਮ ਜਨਤਾ ਲਈ ਤੇ ਇਹ ਜੀਣਾ ਮੁਸ਼ਕਲ ਕਰ ਦੇਣਗੇ। ਸੋ ਇਹਨਾਂ ਚੀਜ਼ਾਂ ਨੂੰ ਇੱਥੇ ਹੀ ਨੱਥ ਪਾਈ ਜਾਵੇ, ਇਸ ਕਰਕੇ ਇਹ ਕੰਪਲੇਂਟ ਅੱਜ ਦੇਣ ਲਈ ਉੱਥੇ ਪਹੁੰਚੇ। ਧੰਨਵਾਦ ਜੀ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਬੀਬੀ ਜਗੀਰ ਕੌਰ ਵਾਲੇ ਮਸਲੇ ਨੂੰ ਤੂਲ ਦਿੱਤੀ ਜਾ ਰਹੀ ਹੈ। ਦਰਅਸਲ ਨੋਮੀਨੇਸ਼ਨ ਭਰਨ ਆਏ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਬੀਬੀ ਜਗੀਰ ਕੌਰ ਦੇ ਨਾਲ ਹਾਸਾ ਮਜ਼ਾਕ ਕੀਤਾ ਗਿਆ ਸੀ ਤੇ ਜਿਸ ਨੂੰ ਲੈ ਕੇ ਮਹਿਲਾ ਆਯੋਗ ਦੇ ਵੱਲੋਂ ਵੀ ਸੂਮੋਟੋ ਲੈਂਦਿਆਂ ਨੋਟਿਸ ਜਾਰੀ ਕੀਤਾ ਗਿਆ ਤੇ ਇਸ ਦੇ ਚਲਦਿਆਂ ਕਾਂਗਰਸੀ ਆਗੂ ਡਾਕਟਰ ਨਵਜੋਤ ਦਾਈਆ ਦੇ ਵੱਲੋਂ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ ਵਿਰੋਧੀ ਪਾਰਟੀਆਂ ਦੇ ਨੁਮਾਇੰਦੇ ਵੀਡੀਓ ਨੂੰ ਅਲੱਗ ਤਰੀਕੇ ਦੇ ਨਾਲ ਐਡਿਟ ਕਰਕੇ ਆਪਣੀ ਸੋਸ਼ਲ ਮੀਡੀਆ ਪੇਜਾਂ ਦੇ ਉੱਤੇ ਪਾ ਰਹੇ ਹਨ ਅਤੇ ਜਿਸ ਨੂੰ ਲੈ ਕੇ ਨਵਜੋਤ ਦਾਈਆ ਦੇ ਵੱਲੋਂ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਬੀਬੀ ਜਗੀਰ ਕੌਰ ਅਤੇ ਚਰਨਜੀਤ ਸਿੰਘ ਚੰਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਕੇ ਚਰਨਜੀਤ ਸਿੰਘ ਚੰਨੀ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਜੋ ਕੁਝ ਐਂਟੀ ਸੋਸ਼ਲ ਐਲੀਮੈਂਟਸ ਨੇ ਬਹੁਤ ਵਾਇਰਲ ਕੀਤੀ ਹੋਈ ਹੈ, ਉਹਦੇ ਬਾਰੇ ਅੱਜ ਕੰਪਲੇਂਟ ਕਮਿਸ਼ਨਰ ਜਲੰਧਰ ਪੁਲਿਸ ਦੇ ਦੇਣ ਲਈ ਗਏ ਸੀ। ਉਹ ਉਸ ਦਿਨ ਜਿੱਦਣ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਾਗਜ਼ ਭਰਨ ਲਈ ਗਏ, ਅਸੀਂ ਸਾਰੇ ਜਣੇ ਇਕੱਠੇ ਮੌਜੂਦ ਸਨ ਔਰ ਬਹੁਤ ਸਾਰੇ ਸੀਨੀਅਰ ਲੀਡਰ ਵੀ ਸਾਡੇ ਨਾਲ ਸੀ। ਸੋ ਉਹਨਾਂ ਨੇ ਉੱਥੇ ਬਹੁਤ ਅਦਬ ਔਰ ਸਤਿਕਾਰ ਦੇ ਨਾਲ ਦੋਨੋਂ ਲੀਡਰਾਂ ਦੇ ਵਿੱਚ ਆਪਸੀ ਆਦਾਨ ਪ੍ਰਦਾਨ ਹੋਇਆ, ਪਰ ਕੁਝ ਸ਼ਰਾਰਤੀ ਅਨਸਰਾਂ ਨੇ ਇਸ ਵੀਡੀਓ ਨੂੰ ਤੋੜ ਮਰੋੜ ਕੇ ਸੋਸ਼ਲ ਮੀਡੀਆ ਤੇ ਪਾਇਆ। ਜਿਹੜੇ ਵੀ ਅਨਸਰਾਂ ਨੇ ਇਹ ਕਾਰ- ਕਾਰ- ਕੰਮ- ਕੰਮ ਕੀਤਾ, ਉਹਨਾਂ ਦੇ ਖਿਲਾਫ ਅੱਜ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ ਕਿ ਇਹਨਾਂ ਦੇ ਉੱਤੇ ਐਫ ਆਈ ਆਰ ਲੌਜ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ, ਕਿਉਂਕਿ ਇਹੋ ਜਿਹੀਆਂ ਅਣਸੁਖਾਵੀਆਂ ਘਟਨਾਵਾਂ ਸਾਡੇ ਸਮਾਜ ਨੂੰ ਬਹੁਤ ਪਿਛੋੜਦੀਆਂ ਨੇ, ਕਿਉਂਕਿ ਬੀਬੀ ਜਗੀਰ ਕੌਰ ਜੀ ਬਹੁਤ ਸਤਿਕਾਰਤ ਔਰ ਬਹੁਤ ਸੀਨੀਅਰ ਸਾਡੇ ਵੱਡੇ ਭੈਣਾਂ ਵਾਂਗ ਔਰ ਇੱਕ ਬਹੁਤ ਵੱਡੇ ਸਾਡੇ ਧਾਰਮਿਕ ਲੀਡਰ ਵੀ ਹੈਗੇ ਨੇ, ਔਰ ਸਾਡੇ ਜਿਹੜੇ ਚੀਫ ਮਿਨਿਸਟਰ ਸਾਹਿਬ ਹੈ ਸਾਬਕਾ ਚਰਨਜੀਤ ਸਿੰਘ ਚੰਨੀ ਜੀ, ਉਹ ਵੀ ਬਹੁਤ ਵੱਡੇ ਲੀਡਰ ਹੈ। ਸੋ ਜੇ ਇਹਨਾਂ ਲੀਡਰਾਂ ਦੇ ਪ੍ਰਤੀ ਇਹ ਜਿਹੜੇ ਹੈਗੇ ਨੇ IT ਵਾਲੇ, ਜੇ ਉਹ ਇਦਾਂ ਦੀ ਅਹ, ਜੇ ਉਹਨਾਂ ਦੇ ਬਾਰੇ ਇਦਾਂ ਦੀਆਂ ਪ੍ਰਤੀਕਿਰਿਆਵਾਂ ਪਬਲਿਕ ਦੇ ਵਿੱਚ ਪੇਸ਼ ਕਰਨਗੇ ਤਾਂ ਆਮ ਜਨਤਾ ਲਈ ਤੇ ਇਹ ਜੀਣਾ ਮੁਸ਼ਕਲ ਕਰ ਦੇਣਗੇ। ਸੋ ਇਹਨਾਂ ਚੀਜ਼ਾਂ ਨੂੰ ਇੱਥੇ ਹੀ ਨੱਥ ਪਾਈ ਜਾਵੇ, ਇਸ ਕਰਕੇ ਇਹ ਕੰਪਲੇਂਟ ਅੱਜ ਦੇਣ ਲਈ ਉੱਥੇ ਪਹੁੰਚੇ। ਧੰਨਵਾਦ ਜੀ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।